ਸਤਿਨਾਮ ਸ੍ਰੀ ਵਾਹਿਗੁਰੂ।
Jagbani Darshan T V ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਅੱਜ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦੇ ਵਿੱਚ ਮੌਜੂਦ ਹਾਂ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਸ਼੍ਰੀ ਹੇਮਕੁੰਟ ਸਾਹਿਬ ਜਿਹੜਾ ਰਵਾਨਾ ਹੋਏਗਾ। ਔਰ ਤੁਹਾਨੂੰ ਦੱਸ ਦੇ ਕਿ ਅੱਜ ਬਾਈ ਮਈ ਹੈ, ਯਾਨੀ ਕਿ ਅੱਜ ਤੋਂ ਸ਼੍ਰੀ ਹੇਮਕੁੰਟ ਸਾਹਿਬ ਨੂੰ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਔਰ ਅੱਜ ਇੱਥੇ ਸਮਾਗਮ ਰੱਖਿਆ ਗਿਆ ਹੈ, ਜਿਹੜਾ ਪਹਿਲਾ ਜਥਾ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਰਵਾਨਾ ਹੋਣਾ ਹੈ। ਉੱਪਰ ਤੁਹਾਨੂੰ ਪਤਾ ਹੈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੇਨ ਵਾਸਤੇ। ਤਾਂ ਅੱਜ ਇੱਥੋਂ ਯਾਤਰਾ ਸ਼ੁਰੂ ਹੋ ਚੁੱਕੀ ਹੈ ਔਰ ਪੱਚੀ ਮਈ ਨੂੰ ਕਿਵਾੜ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਉਹ ਖੁੱਲਣਗੇ। ਤਾਂ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ, ਜਿੱਥੇ ਪੂਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ। ਦੂਰ ਦਰਾਡੇ ਤੋਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਦਰਸ਼ਨ ਮੇਲੇ ਕਰਨ ਦੇ ਵਾਸਤੇ। ਔਰ ਇੱਥੇ ਅੱਜ ਖਾਸ ਤੌਰ ਤੇ ਉਤਰਾਖੰਡ ਦੇ ਜਿਹੜੇ ਸੀਐਮ ਨੇ ਉਹ ਵੀ ਇੱਥੇ ਪਹੁੰਚਣਗੇ ਔਰ ਉਹ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੇ ਔਰ ਪ੍ਰਬੰਧ ਨੂੰ ਲੈ ਕੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਧਰ ਤੁਹਾਨੂੰ ਤਸਵੀਰਾਂ ਦਿਖਾ ਦਈਏ, ਸਜਾ ਦਿੱਤਾ ਗਿਆ ਹੈ ਗੁਰੂ ਮਹਾਰਾਜ ਦਾ ਸਰੂਪ ਉੱਪਰ ਸੁਸ਼ੋਭਿਤ ਕੀਤਾ ਗਿਆ ਹੈ, ਕੀਰਤਨ ਦਰਬਾਰ ਚੱਲ ਰਹੇ ਨੇ ਔਰ ਇਹ ਸੋਹਣੇ ਫਲਾਵਰ ਤੁਸੀਂ ਦੇਖ ਸਕਦੇ ਹੋ, ਸੋਹਣੇ ਫੁੱਲਾਂ ਦੇ ਨਾਲ ਸਜਾਵਟ ਹੋਈ ਹੈ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਤਾਂ ਬਹੁਤ ਦੂਰ ਦਰਾਡੇ ਤੋਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਤਾਂਘ ਹੁੰਦੀ ਹੈ ਕਿ ਅਸੀਂ ਸ਼੍ਰੀ ਹੇਮਕੁੰਟ ਸਾਹਿਬ ਜਾਈਏ, ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰੀਏ। ਤਾਂ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਨੇ। ਪੱਚੀ ਮਈ ਨੂੰ ਕਿਵਾੜ ਖੁੱਲਣਗੇ ਔਰ ਅੱਜ ਬਾਈ ਮਈ ਹੈ। ਬਾਈ ਮਈ ਨੂੰ ਤੁਹਾਨੂੰ ਦੱਸ ਦਈਏ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਜਿਹੜਾ ਆ ਉਹ ਰਵਾਨਾ ਹੋਏਗਾ। ਤਾਂ ਪਹਿਲਾ ਜਥਾ ਅੱਜ ਰਵਾਨਾ ਹੋਣ ਜਾ ਰਿਹਾ ਹੈ। ਖੁਦ ਸੀਐਮ ਜਿਹੜੇ ਨੇ ਉਤਰਾਖੰਡ ਤੋਂ ਇੱਥੇ ਪਹੁੰਚਣਗੇ ਔਰ ਇੱਥੇ ਆਣ ਕੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਰਜਿਸਟ੍ਰੇਸ਼ਨ ਜਿਹੜੀ ਹੈ, ਜੇ ਤੁਸੀਂ ਉੱਪਰ ਮੱਥਾ ਟੇਕਣ ਦੇ ਵਾਸਤੇ ਸ਼੍ਰੀ ਹੇਮਕੁੰਟ ਸਾਹਿਬ ਜਾਣਾ ਹੈ ਤਾਂ ਇੱਧਰ ਰਜਿਸਟ੍ਰੇਸ਼ਨ ਵੀ ਬਣੀ ਹੋਈ ਹੈ। ਇੱਧਰ ਬਕਾਇਦਾ ਤੁਹਾਨੂੰ ਰਜਿਸਟ੍ਰੇਸ਼ਨ ਜਿਹੜੀ ਉਹ ਕਰਵਾਉਣੀ ਹੋਏਗੀ ਔਰ ਇੱਥੇ ਸੰਗਤਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ। ਰਜਿਸਟ੍ਰੇਸ਼ਨ ਕਰਵਾਉਣੀ ਵੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦਿੱਤੀ ਜਾਵੇ। ਸੋ ਇਹ ਸਾਰੇ ਜਿਹੜੇ ਲੋਕ ਹੈਗੇ ਨੇ, ਜਿਹੜੀਆਂ ਸੰਗਤਾਂ ਨੇ, ਇਹ ਇਹਨਾਂ ਨੇ ਜਾਣਾ ਹੈਗਾ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ, ਤਾਂ ਇੱਥੇ ਰਜਿਸਟ੍ਰੇਸ਼ਨ ਜ਼ਰੂਰੀ ਹੁੰਦੀ ਹੈ, ਤੁਹਾਨੂੰ ਇੱਥੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ। ਸੋ ਜਿੰਨੇ ਵੀ ਜਾਣਾ ਹੈਗਾ, ਪੱਚੀ ਮਈ ਤੋਂ ਕਵਾੜ ਖੁੱਲ ਰਹੇ ਨੇ ਔਰ ਇੱਥੇ ਤੁਸੀਂ ਆਪਣੀ ਆਣ ਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਇਹ ਰਜਿਸਟ੍ਰੇਸ਼ਨ ਦਾ ਸਮਾਂ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਸਵੇਰੇ ਪੰਜ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਦਸ ਵਜੇ ਤੱਕ।
ਇਹ ਰਜਿਸਟ੍ਰੇਸ਼ਨ ਜਿਹੜਾ ਕਾਊਂਟਰ ਹੈਗਾ ਇਹ ਓਪਨ ਹੁੰਦਾ ਹੈ। ਤਾਂ ਤੁਸੀਂ ਜੇਕਰ ਉੱਪਰ ਜਾਣਾ ਹੈ ਤਾਂ ਬਕਾਇਦਾ ਤੁਸੀਂ ਇੱਥੇ ਆਪਣੇ ਆਈਡੀ ਕਾਰਡ, ਆਇਡੈਂਟੀਟੀ ਕਾਰਡ ਦੇ ਕੇ ਤਾਂ ਤੁਸੀਂ ਜਿਹੜੀ ਆਪਣੀ ਇੱਥੇ ਪਹਿਚਾਣ ਦੇਣੀ ਹੈਗੀ ਹੈ, ਤਾਂ ਫਿਰ ਤੁਸੀਂ ਉੱਪਰ ਜਾ ਸਕਦੇ ਹੋ। ਡੇਟ ਨੋਟ ਕਰ ਲਓ, ਅੱਜ ਬਾਈ ਮਈ ਹੈਗੀ ਆ। ਅੱਜ ਪਹਿਲਾ ਜਥਾ ਪੰਜ ਪਿਆਰੇ ਸਾਹਿਬਾਨਾਂ ਦੀ ਰਵਾਨਗੀ ਦੇ ਵਿੱਚ ਇੱਥੋਂ ਹੋਏਗਾ, ਉਹਨਾਂ ਦੀ ਮੌਜੂਦਗੀ ਦੇ ਵਿੱਚ ਰਵਾਨਗੀ ਹੋਏਗੀ ਔਰ ਹੁੰਦੇ ਹੋਏ ਇੱਥੋਂ ਰਸਤੇ ਦੇ ਵਿੱਚ ਰੁਕਦਾ ਹੋਇਆ ਗੋਬਿੰਦ ਘਾਟ, ਗੋਬਿੰਦ ਧਾਮ ਤੇ ਫਿਰ ਉੱਪਰ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਪਹੁੰਚੇਗਾ। ਤਾਂ ਇਹ ਰਜਿਸਟ੍ਰੇਸ਼ਨ ਸੈਂਟਰ ਹੈ, ਤੁਸੀਂ ਇੱਥੇ ਆਪਣੀ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਰਵਾ ਸਕਦੇ ਹੋ। ਜਿਨ੍ਹਾਂ ਨੇ ਸ਼੍ਰੀ ਹੇਮਕੁੰਟ ਸਾਹਿਬ ਉੱਪਰ ਦਰਸ਼ਨ ਕਰਨ ਜਾਣਾ ਹੈ, ਪੱਚੀ ਮਈ ਤੋਂ ਕਵਾੜ ਖੁੱਲ ਰਹੇ ਨੇ। ਇੱਧਰ ਸੰਗਤਾਂ ਪਹੁੰਚੀਆਂ ਹੋਈਆਂ ਨੇ ਦੂਰ ਦਰਾਡੇ ਤੋਂ। ਤੁਸੀਂ ਇਸ ਗੁਰਦੁਆਰਾ ਸਾਹਿਬ ਜਿਹੜਾ ਛੋਟਾ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਰਿਸ਼ੀਕੇਸ਼ ਦੇ ਵਿੱਚ ਬਣਿਆ ਹੋਇਆ, ਸੋ ਤੁਸੀਂ ਇੱਥੇ ਆਣ ਕੇ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਰਵਾ ਸਕਦੇ ਹੋ, ਕਿਉਂਕਿ ਰਜਿਸਟ੍ਰੇਸ਼ਨ ਕਰਵਾਉਣੀ ਲਾਜ਼ਮੀ ਹੈਗੀ ਆ। ਔਰ ਇਧਰਲੇ ਪਾਸੇ ਮੈਨੇਜਮੈਂਟ ਦਾ ਦਫ਼ਤਰ ਜਿਹੜਾ ਬਣਿਆ ਹੋਇਆ, ਤੁਸੀਂ ਕੋਈ ਵੀ ਤੁਹਾਨੂੰ ਅਗਰ ਕੰਮ ਕਾਰ ਹੈ ਤਾਂ ਮੈਨੇਜਮੈਂਟ ਦੇ ਨਾਲ ਤੁਸੀਂ ਇੱਥੇ ਗੱਲਬਾਤ ਕਰ ਸਕਦੇ ਹੋ, ਪੂਰੀ ਜਾਣਕਾਰੀ ਜਿਹੜੀ ਹੈ ਮੈਨੇਜਮੈਂਟ ਦੇ ਕੋਲੋਂ ਲੈ ਸਕਦੇ ਹੋ। ਤਾਂ ਅੱਜ ਤਿਆਰੀਆਂ ਜਿਹੜੀਆਂ ਨੇ ਉਹ ਬਿਲਕੁਲ ਸ਼ੁਰੂ ਹੋ ਚੁੱਕੀਆਂ ਨੇ। ਤਾਂ ਅਸੀਂ ਉੱਪਰੋਂ ਵੀ ਤੁਹਾਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਉੱਪਰ ਮੇਨ ਗੁਰਦੁਆਰਾ ਸਾਹਿਬ ਦੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਦਰਬਾਰ ਸਾਹਿਬ ਦੇ ਉੱਪਰ ਜਾਣ ਦੀ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਰਸਤਾ ਇੱਧਰ ਹੈ, ਤਾਂ ਉੱਪਰ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਤਾਂ ਬੜੀ ਦੂਰ ਦਰਾਡੇ ਤੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਤਾਂਘ ਹੈ ਕਿ ਅਸੀਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਦੇ ਅਸੀਂ ਦਰਸ਼ਨ ਕਰੀਏ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ। ਤਾਂ ਗੁਰੂ ਮਹਾਰਾਜ ਜੀ ਦਾ ਸਰੂਪ ਸੁਸ਼ੋਭਿਤ ਕੀਤਾ ਹੋਇਆ ਹੈ, ਤਸਵੀਰਾਂ ਦਿਖਾ ਰਹੇ ਹਾਂ। ਗੁਰਬਾਣੀ ਦਾ ਕੀਰਤਨ ਜਿਹੜਾ ਆ ਉਹ ਚੱਲ ਰਿਹਾ ਹੈਗਾ। ਗੁਰਬਾਣੀ ਕੀਰਤਨ ਤੁਸੀਂ ਸਰਵਣ ਕਰ ਸਕਦੇ ਹੋ। ਗੁਰਬਾਣੀ ਦਾ ਕੀਰਤਨ, ਸੋਹਣੀਆਂ ਦਸਤਾਰਾਂ ਸਜਾ ਕੇ ਸਿੰਘ ਜਿਹੜੇ ਉਹ ਇੱਥੇ ਬੈਠੇ ਹੋਏ ਨੇ, ਕਿਉਂਕਿ ਅਕੈਡਮੀ ਵੀ ਹੈ। ਤਾਂ ਇਹ ਤਸਵੀਰ ਦਿਖਾ ਰਹੇ ਹਾਂ, ਗੁਰੂ ਘਰ ਦੀ ਤਸਵੀਰ ਹੈ, ਕਿਉਂਕਿ ਅੱਜ ਪਹਿਲਾ ਜਥਾ ਜਿਹੜਾ ਆ ਉਹ ਰਵਾਨਾ ਹੋਣਾ ਹੈ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਰਵਾਨਾ ਹੋਣ ਜਾ ਰਿਹਾ ਹੈ। ਔਰ ਇਹ ਤਸਵੀਰ ਹੈ ਮੇਨ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਇਸ ਤੋਂ ਇੱਥੇ ਰੁਕ ਕੇ, ਇੱਥੇ ਸੰਗਤਾਂ ਰੁਕ ਕੇ ਰਜਿਸਟ੍ਰੇਸ਼ਨ ਕਰਵਾ ਕੇ ਔਰ ਉੱਪਰ ਜਾਂਦੀਆਂ ਨੇ ਫਿਰ ਨਤਮਸਤਕ ਹੋਣ ਦੇ ਵਾਸਤੇ। ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇਖਦੇ ਹੋ ਹੇਮਕੁੰਟ ਸਾਹਿਬ, ਤਾਂ ਬੜੇ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ ਜਿਨ੍ਹਾਂ ਨੂੰ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਦਾ ਹੈ। ਤਾਂ ਇਹ ਸੰਗਤੋ ਤੁਸੀਂ ਦਰਸ਼ਨ ਕਰੋ, ਨਤਮਸਤਕ ਹੋਵੋ। ਮਹਾਰਾਜ ਦਾ ਸਰੂਪ ਸੁਸ਼ੋਭਿਤ ਕੀਤਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦੀਆਂ ਮਨ ਦੀਆਂ ਆਸਾਂ ਮੁਰਾਦਾਂ ਪੂਰਾ ਕਰਨ ਵਾਲਾ ਇਹ ਮਾਲਕ ਸਾਡਾ। ਗੁਰਬਾਣੀ ਦਾ ਜਾਪ ਚੱਲ ਰਿਹਾ ਹੈਗਾ, ਲੋਕ ਆ ਰਹੇ ਨੇ ਬੜੀ ਵੱਡੀ ਗਿਣਤੀ ਦੇ ਵਿੱਚ। ਬਹੁਤ ਸਿੰਘ ਦੂਰ ਦਰਾਡੇ ਤੋਂ ਚੱਲ ਕੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਅੱਜ ਉੱਪਰ ਨੂੰ ਚਾਲੇ ਪਾਉਣੇ ਨੇ ਦਰਸ਼ਨ ਦਿਦਾਰੇ, ਕਿਉਂਕਿ Sri Hemkunt Sahib ਦੇ ਕਵਾੜ ਜਿਹੜੇ ਨੇ ਉਹ ਅੱਜ ਖੁੱਲਣ ਜਾ ਰਹੇ ਨੇ। ਸੋ ਕਵਾੜ ਜਦੋਂ ਖੁੱਲਣਗੇ ਤਾਂ ਦਰਸ਼ਨ ਦਿਦਾਰੇ ਲੋਕਾਂ ਨੇ ਕਰਨੇ ਨੇ। ਅੱਜ ਪਹਿਲਾ ਜਥਾ ਪੰਜ ਪਿਆਰੇ ਸਿੰਘ ਸਾਹਿਬ ਦੀ ਰਵਾਨਗੀ ਦੇ ਵਿੱਚ ਇੱਥੋਂ ਹੋਏਗਾ, ਉਹਨਾਂ ਦੀ ਅਗਵਾਈ ਦੇ ਵਿੱਚ। ਸੋ ਅੱਜ ਉਤਰਾਖੰਡ ਦੇ CM ਵੀ ਇੱਥੇ ਪਹੁੰਚ ਰਹੇ ਨੇ, ਤਾਂ ਇਹ ਸਮਾਗਮ ਰੱਖਿਆ ਗਿਆ ਹੈ ਕਿਉਂਕਿ ਕਵਾੜ ਪੱਚੀ ਮਈ ਨੂੰ ਖੁੱਲਣ ਜਾ ਰਹੇ ਨੇ। ਡੇਟਾ ਇੱਕ ਵਾਰੀ ਫਿਰ ਨੋਟ ਕਰ ਲਿਓ, ਅੱਜ ਬਾਈ ਮਈ ਹੈਗੀ ਹੈ ਤੇ ਅੱਜ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ, ਉਹਨਾਂ ਦੀ ਰਵਾਨਗੀ ਹੋਏਗੀ ਉੱਪਰ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰੇ ਨੂੰ, ਔਰ ਪੱਚੀ ਮਈ ਨੂੰ ਕਵਾੜ ਜਿਹੜੇ ਆ ਉਹ ਖੁੱਲ ਜਾਣਗੇ, ਤਾਂ ਰਸਤੇ ਜਾਣੀ ਕਿ ਖੁੱਲ ਜਾਣਗੇ। ਸੋ ਜਿਹੜੇ ਸੋਚ ਰਹੇ ਨੇ ਸੰਗਤਾਂ, ਲੋਕ ਕਿ ਅਸੀਂ ਦਰਸ਼ਨ ਦਿਦਾਰੇ ਕਰਨੇ ਨੇ, ਤਾਂ ਉਹ ਇੱਥੇ ਆਣ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਦਰਸ਼ਨ ਦਿਦਾਰੇ ਕਰ ਸਕਦੇ ਨੇ, ਕਿਉਂਕਿ ਹੁਣ ਰਸਤੇ ਜਿਹੜੇ ਆ ਉਹ ਖੁੱਲ ਚੁੱਕੇ ਨੇ। ਤਾਂ ਇਹ ਤੁਹਾਨੂੰ ਦਰਬਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਦੇਗ ਵਰਤਾਈ ਜਾ ਰਹੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਵੀ ਵਰਤਾਈ ਜਾ ਰਹੀ ਹੈ। ਸੋ ਸੰਗਤਾਂ ਆ ਰਹੀਆਂ ਨੇ, ਦਰਸ਼ਨ ਦਿਦਾਰੇ ਕਰ ਰਹੇ ਨੇ, ਗੁਰਬਾਣੀ ਦਾ ਕੀਰਤਨ ਹੋ ਰਿਹਾ। ਤਾਂ ਲਗਾਤਾਰ ਅੱਜ ਇੱਥੇ ਸੰਗਤਾਂ ਦਾ ਹਜੂਮ ਪਹੁੰਚ ਰਿਹਾ, ਕਿਉਂਕਿ ਅੱਜ ਜਥੇ ਦੀ ਰਵਾਨਗੀ ਤਕਰੀਬਨ ਬਾਰਾਂ, ਇੱਕ, ਡੇਢ ਵਜੇ ਦੇ ਕਰੀਬ ਹੋਏਗੀ। ਸੋ ਉਹ ਵੀ ਤੁਹਾਨੂੰ ਖਾਸ ਤਸਵੀਰਾਂ ਦਿਖਾਵਾਂਗੇ। ਬੜੇ ਭਾਗਾਂ ਵਾਲੇ ਹੋ ਤੁਸੀਂ ਕਿ ਘਰੇ ਬੈਠ ਕੇ ਦਰਸ਼ਨ ਕਰ ਰਹੇ ਹੋ, ਤਾਂ ਇਸ ਤਸਵੀਰਾਂ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਜਿਹੜੀ ਆ ਉਹ ਪਹੁੰਚ ਸਕੇ, ਲੋਕ ਜਿਹੜੇ ਘਰ ਬੈਠ ਕੇ ਦਰਸ਼ਨ ਦਿਦਾਰੇ ਕਰ ਸਕੇ। ਸੋ ਅਸੀਂ ਵੀ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਨਿਕਲੇ ਹੋਏ ਹਾਂ, ਤਾਂ ਪਲ ਪਲ ਦੀ ਤਸਵੀਰ, ਕਵਾੜ ਖੁੱਲਣ ਦੀ ਤਸਵੀਰ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਉਸ ਸਥਾਨ ਦੀ ਤਸਵੀਰ ਜਿੱਥੇ ਕਿਹਾ ਜਾਂਦਾ ਕਿ ਭਾਗਾਂ ਵਾਲਾ ਹੈ ਜਿਹੜਾ ਕੋਈ ਪਹੁੰਚਦਾ ਹੈ, ਤਾਂ ਉਹ ਤਸਵੀਰ ਤੁਹਾਨੂੰ ਦਿਖਾਵਾਂਗੇ, ਦਰਸ਼ਨ ਦਿਦਾਰੇ ਕਵਾਂਗੇ। ਤਾਂ ਐਕਸਕਲੂਸਿਵ ਤਸਵੀਰਾਂ ਲਈ ਤੁਸੀਂ ਬਣੇ ਰਹੋ Jagbani ਦਰਸ਼ਨ ਟੀਵੀ ਦੇ ਨਾਲ। ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਪਲ ਪਲ ਦਾ ਉਹ ਦ੍ਰਿਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਸ ਸਥਾਨ ਦਾ ਜਿੱਥੇ ਦੁਨੀਆ ਜਾਣਾ ਚਾਹੁੰਦੀ ਹੈ, ਦਰਸ਼ਨ ਦਿਦਾਰੇ ਕਰਨਾ ਚਾਹੁੰਦੀ ਹੈ, ਤਾਂ ਤੁਹਾਨੂੰ ਅਸੀਂ ਘਰ ਬੈਠੇ ਤਸਵੀਰਾਂ ਦਿਖਾਵਾਂਗੇ। ਤਾਂ ਜੁੜੇ ਰਹੋ Jagbani ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਰਿਸ਼ੀਕੇਸ਼।
ਸਤਿਨਾਮ ਸ੍ਰੀ ਵਾਹਿਗੁਰੂ।
ਬਾਣੀ ਦਰਸ਼ਨ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਅੱਜ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦੇ ਵਿੱਚ ਮੌਜੂਦ ਹਾਂ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਸ਼੍ਰੀ ਹੇਮਕੁੰਟ ਸਾਹਿਬ ਜਿਹੜਾ ਰਵਾਨਾ ਹੋਏਗਾ, ਔਰ ਤੁਹਾਨੂੰ ਦੱਸ ਦੇ ਕਿ ਅੱਜ ਬਾਈ ਮਈ ਹੈ, ਯਾਨੀ ਕਿ ਅੱਜ ਤੋਂ Sri Hemkunt Sahib ਨੂੰ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਔਰ ਅੱਜ ਇੱਥੇ ਸਮਾਗਮ ਰੱਖਿਆ ਗਿਆ ਹੈ, ਜਿਹੜਾ ਪਹਿਲਾ ਜਥਾ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਰਵਾਨਾ ਹੋਣਾ ਹੈ। ਉੱਪਰ ਤੁਹਾਨੂੰ ਪਤਾ ਹੈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੇਨ ਵਾਸਤੇ, ਤਾਂ ਅੱਜ ਇੱਥੋਂ ਯਾਤਰਾ ਸ਼ੁਰੂ ਹੋ ਚੁੱਕੀ ਹੈ ਔਰ ਪੱਚੀ ਮਈ ਨੂੰ ਕਿਵਾੜ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਉਹ ਖੁੱਲਣਗੇ। ਤਾਂ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ, ਜਿੱਥੇ ਪੂਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ। ਦੂਰ ਦਰਾਡੇ ਤੋਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਦਰਸ਼ਨ ਮੇਲੇ ਕਰਨ ਦੇ ਵਾਸਤੇ ਔਰ ਇੱਥੇ ਅੱਜ ਖਾਸ ਤੌਰ ਤੇ ਉਤਰਾਖੰਡ ਦੇ ਜਿਹੜੇ CM ਨੇ ਉਹ ਵੀ ਇੱਥੇ ਪਹੁੰਚਣਗੇ ਔਰ ਉਹ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਨਗੇ ਔਰ ਪ੍ਰਬੰਧ ਨੂੰ ਲੈ ਕੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਧਰ ਤੁਹਾਨੂੰ ਤਸਵੀਰਾਂ ਦਿਖਾ ਦਈਏ, ਸਜਾ ਦਿੱਤਾ ਗਿਆ ਹੈ ਗੁਰੂ ਮਹਾਰਾਜ ਦਾ ਸਰੂਪ ਉੱਪਰ ਸੁਸ਼ੋਭਿਤ ਕੀਤਾ ਗਿਆ ਹੈ, ਕੀਰਤਨ ਦਰਬਾਰ ਚੱਲ ਰਹੇ ਨੇ ਔਰ ਇਹ ਸੋਹਣੇ ਫਲਾਵਰ ਤੁਸੀਂ ਦੇਖ ਸਕਦੇ ਹੋ, ਸੋਹਣੇ ਫੁੱਲਾਂ ਦੇ ਨਾਲ ਸਜਾਵਟ ਹੋਈ ਹੈ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਤਾਂ ਬਹੁਤ ਦੂਰ ਦਰਾਡੇ ਤੋਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਤਾਂਘ ਹੁੰਦੀ ਹੈ ਕਿ ਅਸੀਂ ਸ਼੍ਰੀ ਹੇਮਕੁੰਟ ਸਾਹਿਬ ਜਾਈਏ, ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰੀਏ। ਤਾਂ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਨੇ। ਪੱਚੀ ਮਈ ਨੂੰ ਕਿਵਾੜ ਖੁੱਲਣਗੇ ਔਰ ਅੱਜ ਬਾਈ ਮਈ ਹੈ। ਬਾਈ ਮਈ ਨੂੰ ਤੁਹਾਨੂੰ ਦੱਸ ਦਈਏ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਜਿਹੜਾ ਆ ਉਹ ਰਵਾਨਾ ਹੋਏਗਾ। ਤਾਂ ਪਹਿਲਾ ਜਥਾ ਅੱਜ ਰਵਾਨਾ ਹੋਣ ਜਾ ਰਿਹਾ ਹੈ। ਖੁਦ CM ਜਿਹੜੇ ਨੇ ਉਤਰਾਖੰਡ ਤੋਂ ਇੱਥੇ ਪਹੁੰਚਣਗੇ ਔਰ ਇੱਥੇ ਆਣ ਕੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਰਜਿਸਟ੍ਰੇਸ਼ਨ ਜਿਹੜੀ ਹੈ, ਜੇ ਤੁਸੀਂ ਉੱਪਰ ਮੱਥਾ ਟੇਕਣ ਦੇ ਵਾਸਤੇ ਸ਼੍ਰੀ ਹੇਮਕੁੰਟ ਸਾਹਿਬ ਜਾਣਾ ਹੈ ਤਾਂ ਇੱਧਰ ਰਜਿਸਟ੍ਰੇਸ਼ਨ ਵੀ ਬਣੀ ਹੋਈ ਹੈ। ਇੱਧਰ ਬਕਾਇਦਾ ਤੁਹਾਨੂੰ ਰਜਿਸਟ੍ਰੇਸ਼ਨ ਜਿਹੜੀ ਉਹ ਕਰਵਾਉਣੀ ਹੋਏਗੀ ਔਰ ਇੱਥੇ ਸੰਗਤਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ। ਰਜਿਸਟ੍ਰੇਸ਼ਨ ਕਰਵਾਉਣੀ ਵੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦਿੱਤੀ ਜਾਵੇ। ਸੋ ਇਹ ਸਾਰੇ ਜਿਹੜੇ ਲੋਕ ਹੈਗੇ ਨੇ, ਜਿਹੜੀਆਂ ਸੰਗਤਾਂ ਨੇ, ਇਹ ਇਹਨਾਂ ਨੇ ਜਾਣਾ ਹੈਗਾ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ, ਤਾਂ ਇੱਥੇ ਰਜਿਸਟ੍ਰੇਸ਼ਨ ਜ਼ਰੂਰੀ ਹੁੰਦੀ ਹੈ, ਤੁਹਾਨੂੰ ਇੱਥੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ। ਸੋ ਜਿੰਨੇ ਵੀ ਜਾਣਾ ਹੈਗਾ, ਪੱਚੀ ਮਈ ਤੋਂ ਕਵਾੜ ਖੁੱਲ ਰਹੇ ਨੇ ਔਰ ਇੱਥੇ ਤੁਸੀਂ ਆਪਣੀ ਆਣ ਕੇ ਰਜਿਸਟ੍ਰੇਸ਼ਨ।